ਇੱਧਰ ਸਾਡੇ ਬਾਪੂ ਵੱਲੋਂ ਪੰਜਾਹ ਰੁਪਏ ਦਾ ਲੰਗਰ ਦੇ ਵਿੱਚ ਦਾਨ ਕਰਦੇ ਨੇ। ਲਾਸਟ।
ਸੀ ਰਾਹ ਦਾ ਰੋੜਾ ਤੁਰਦੇ ਹੋਏ ਰਾਹੀ ਦਾ, ਬਣ ਗਈ ਸੀ ਰਾਹ ਦਾ ਰੋੜਾ। ਨੂੰ ਤੋੜ ਕੇ ਕਰ ਲਈ ਭਾਖਿਆ ਪੂਰੀ, ਕਾਕਿਆਂ ਨੂੰ ਤੋੜ। ਛੱਡਣ ਤੋਂ ਬਾਅਦ ਸਰਸਾ ਨਦੀ ਵੱਲ ਨੂੰ ਵੱਧ ਰਹੇ ਸੀ। ਅਕਸਰ ਸਰਸਾ ਨਦੀ ਉੱਤੇ ਚੜ੍ਹ ਕੇ ਸੀ ਆ ਗਈ ਚੰਦਰੀ ਸੱਚੀ ਸਰਕਾਰ ਤੇ, ਲਈਆਂ ਕਈ ਕੀਮਤੀ ਜਾਨਾਂ ਉਥੇ ਵੰਡ ਖਾਣੀ ਨੇ। ਸਤਿਗੁਰਾਂ ਦਾ ਪਰਿਵਾਰ ਵਿਛੜ ਕੇ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ, ਤਾਂ ਉਸ ਸਮੇਂ ਸਰਸਾ ਆਖਰ ਨੂੰ ਪੈ ਗਿਆ ਘੇਰਾ ਅਜੀਤ ਦਲੇਰ ਨੂੰ।
ਸੰਗਤ ਵਾਲੀ ਕੋਈ ਗੱਲ ਨਹੀਂ, ਕੇਲਿਆਂ ਦਾ ਲੰਗਰ ਲੱਗਿਆ ਹੋਇਆ, ਕੋਈ ਪੈਸਾ ਨਹੀਂ ਕਿਤੇ ਕਰਦੇ, ਪੈਸਾ ਦੇ ਵਿਕਦੇ ਨੇ।
ਆਹ ਨਹੀਂ ਟਿਕਦਾ ਨਾ ਅੱਧੀ ਪੱਤੀ ਕਾ ਪੱਤਰਕਾਰੀ ਦਾ ਇਹ ਕਰਦਾ। ਇੱਧਰ ਦੇਖੀ ਬੜਾ।
ਆਜੋ ਜੀ ਆਜੋ, ਕਰਨਾ ਵਾਲਿਓ।
ਹਰ ਇੱਕ ਗੱਲ ਹੈ, ਸਾਰਾ ਸੰਪੂਰਨ ਕਰ ਦਿਓ। ਮੈਂ ਅੱਜ ਲਾਸਟ ਚਿੱਠੀ ਲਿਖੂੰਗਾ।
ਮਾਰ ਕੇ ਉਹ ਲੇਟ ਹੋ ਗਏ ਪਿੱਛੇ।
ਕਹਿੰਦਾ ਵੀ ਮੈਂ ਤਾਂ ਔਰੰਗਜ਼ੇਬ ਨੂੰ ਵੱਡਾ ਸਮਝ ਲਿਆ, ਬਾਦਸ਼ਾਹ ਸਮਝ ਲਿਆ, ਰੱਬ ਸਮਝੀ ਬੈਠਾ ਸੀ ਮੈਂ ਔਰੰਗਜ਼ੇਬ ਨੂੰ।
ਪਾਤਸ਼ਾਹ ਮੇਰੇ ਪ੍ਰੀਤਮ ਪਿਆਰੇ।
ਬਰਾੜ ਸਾਹਿਬ, ਇੱਕ ਹੋਰ ਕਿਰਪਾ ਕਰੋ। Professor Balwinder Singh ji, sorry, professor Baldev Singh ji, ਆ ਜਾਓ ਜੀ ਤੁਸੀਂ ਵੀ।
ਚਲਾਵਾਂਗੇ। ਕੇਲੇ ਕੇਲੇ ਸੱਟ ਬਹੁਤ ਮਾਰੂਗੀ, ਕਿਉਂਕਿ ਖਾ ਕੇ ਕੇਲੇ।
ਤੇ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ।
ਕੇਲੇ ਬਾਪੂ ਦੇ ਲੰਗਰ ਚੱਲਦਾ ਸੀ ਨਾ ਇਹ
ਬਣੀ ਗੱਲ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇਸ਼ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ ਅਤੇ ਵਿਸਾਖੀ ਦੇ ਦਿਹਾੜੇ ਦੀਆਂ
ਸਾਡੇ ਵੀਰਾਂ ਵੱਲੋਂ ਸੌ ਰੁਪਇਆ ਅਰਦਾਸ ਕਰਦੇ ਪਰਮਾਤਮਾ ਚੜ੍ਹਦੀ ਕਲਾ ਰੱਖੇ।
ਜੀ, ਬਲਾਕ ਪ੍ਰਧਾਨ ਸਹਿਣਾ ਬੀਕੇਯੂ ਕਾਦੀਆਂ, ਉਹਨਾਂ ਦਾ ਸਨਮਾਨ ਕੀਤਾ ਜਾਵੇ।
ਸਹਿਯੋਗ ਦੇ ਨਾਲ ਬਦਾਮ
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਕੈਂਪ ਵਿੱਚ ਪਹੁੰਚ ਕੇ ਇਸ ਉਹਨਾਂ ਦੇ ਨਾਲ ਹੀ ਸਿੱਖ ਸੇਵਾ ਸੁਸਾਇਟੀ ਦੇ ਪ੍ਰਧਾਨ ਜਗਸੀਰ ਸਿੰਘ ਜੀ ਖਾਲਸਾ।
ਆਜੋ ਭੈਣ ਜੀ, ਆਜੋ ਭਰਾ ਜੀ, ਵੀਰ ਜੀ, ਇੱਧਰ ਇੱਧਰ ਭੈਣ ਜੀ, ਇੱਧਰ ਠੰਡਾ ਠੰਡਾ ਦੁੱਧ ਕਾਜੂ ਵਾਲਾ।
ਚਮਕੌਰ ਦੀ ਗਲੀ ਦਾ ਸ਼ਹੀਦ ਹੋਇਆ।
ਨਹੀਂ ਨਹੀਂ,
ਇਹਨਾਂ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਵੀਰ ਅਵਤਾਰ ਸਿੰਘ ਢਿੱਲੋਂ ਖੈਰੇ ਤੇ ਵੀਰ
ਕਿਰਪਾ ਬਾਪੂ ਦੀ ਆ, ਚਾਹੇ ਪੰਜ ਵਜੇ ਤੱਕ ਚਾਹੇ ਸੱਤ ਵਜੇ ਤੱਕ ਚਲਾਈ ਜਾਵੇ।
ਵੀਹ ਮਿੰਟਾਂ ਵਾਸਤੇ।
ਹਾਂ, ਦੁੱਧ ਵਾਧੂ ਪਿਆ। ਭਰਾ ਜੀ, ਵੀਰ ਜੀ, ਭੈਣ ਜੀ, ਇੱਧਰ ਆਜੋ।
ਗੁਰੂ ਨਾਨਕ ਬਲੱਡ ਬੈਂਕ ਦਾ ਜੀ ਇਹ ਤੋਂ ਬਾਅਦ ਸਨਮਾਨ।
ਆਜੋ ਭੈਣ ਜੀ, ਆਜੋ।
ਉਹਦੇ ਨਾਲ ਹੀ ਲਾਈਫਲਾਈਨ ਬਲੱਡ ਬੈਂਕ ਬਰਨਾਲਾ ਜੀ, ਉਹ ਵੀ ਆ ਜਾਣਾ।
ਇੱਧਰ ਰੱਖ ਦੇ ਗਲਾਸ ਪਰ ਵੀਰ ਬਹੁਤ ਦਾਨ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਹਰ ਬਦਾਮ ਕਾਜੂ ਪਿਸਤਿਆਂ ਵਾਲਾ ਦੁੱਧ ਚੱਲਦਾ ਜੀ। ਇੱਧਰ ਬਾਈ ਜੀ, ਇੱਧਰ ਇੱਧਰ ਬਾਈ ਜੀ, ਇੱਧਰ ਨਾ ਸੰਗਣ ਵਾਲੀ ਕੋਈ ਗੱਲ ਨਹੀਂ। ਬਦਾਮਾਂ ਵਾਲਾ ਦੁੱਧ ਪੀਓ ਜੀ, ਕਾਜੂ ਪਿਸਤਿਆਂ ਵਾਲਾ। ਵਾਹ ਪਾਤਸ਼ਾਹ ਜੇ ਵਿਸਾਖੀ ਦੇ
ਪ੍ਰੋਫੈਸਰ ਸਾਹਿਬ, ਅਸੀਂ ਮਾਫੀ ਚਾਹੁੰਦੇ ਹਾਂ ਤੇ ਸਾਡੇ ਨਾ ਧਿਆਨ ਚ ਨਹੀਂ ਸੀਗੇ ਤੁਸੀਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਅੰਮ੍ਰਿਤਪਾਲ ਜੀ ਉਗੋਕੇ।
ਕਲਾ ਰੱਖੇ ਜੀ, ਹਰ ਦੋਵਾਂ ਨੂੰ ਫਤਿਹ ਬਖਸ਼ੇ। ਆਜੋ ਬਾਈ ਜੀ, ਆਜੋ। ਦੁੱਧ ਵਾਲਾ, ਕਾਜੂ ਬਦਾਮਾਂ ਵਾਲਾ, ਵਾਹ, ਕਾਜੂ ਬਦਾਮਾਂ ਵਾਲਾ ਦੁੱਧ ਚੱਲ ਰਿਹਾ ਜੀ। ਮਨੋ ਭਾਵਨਾ ਪੂਰੀਆਂ ਕਰੇ ਜੀ। ਆਜੋ ਭੈਣੋ, ਆਜੋ। ਲੰਗਰ ਦੀ ਸੇਵਾ, ਲੰਗਰ ਦੀ ਸੇਵਾ।
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇਹ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕਲੱਬ ਦਾ ਮਤਲਬ ਇਹਨਾਂ ਨੇ ਮੂਹਰੇ ਲੱਗ ਕੇ ਇਹ ਸਾਰਾ ਮਤਲਬ ਖੂਨਦਾਨ ਦਾ ਇਹਨਾਂ ਨੇ ਸ਼ੁਰੂਆਤ ਕੀਤੀ। ਪਰ ਹਰ ਸਾਲ ਦੀ ਤਰ੍ਹਾਂ, ਪਰ ਜਿਵੇਂ ਆਪਾਂ ਦੇਖਦੇ ਹਾਂ ਕੋਈ ਗਰੀਬ ਹੈ, ਕੋਈ ਮਤਲਬ ਛੋਟਾ, ਕੋਈ ਨਹੀਂ ਕੋਈ ਪੈਸਾ ਲਾ ਸਕਦਾ, ਮਤਲਬ ਉਸ ਬੰਦੇ ਦੀ ਸਹਾਇਤਾ ਕਰਨ ਲਈ, ਜੋ ਕੋਈ ਵੀ ਮਰੀਜ਼ ਹੈ ਉਹਦੀ ਸਹਾਇਤਾ ਕਰਨ ਲਈ ਇਹਦਾ ਵੀਰਾਂ ਦਾ ਵੱਧ ਤੋਂ ਵੱਧ ਯੋਗਦਾਨ ਹੈ। ਪਰ ਇਹ ਪਿੰਡ ਬੰਨਿਓ ਵੀ ਸਾਡਾ ਪੂਰਾ ਸਾਥ ਹੈ। ਇਹ ਜੀ ਕੋਈ ਗੱਲ ਨਹੀਂ ਵੀ ਜਾਂ ਇਹਨਾਂ ਦਾ ਅਸੀਂ ਕਿਸੇ ਤਰ੍ਹਾਂ ਦਾ ਵੀ ਹੈ, ਥਾਂ ਦੀ ਪਰਸੋਂ ਚੌਥੇ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀ, ਉਹਨੂੰ ਅਸੀਂ ਸੋਲਵ ਕਰਕੇ ਵੀ ਅਸੀਂ ਥਾਂ ਦੀ ਸੋਲਵ ਵੀ ਕੀਤੀ ਹੈ, ਸਾਰਾ ਕੁਝ ਸੈੱਟ ਕੀਤਾ ਹੈ। ਪਰ ਹਰ ਥਾਂ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਪਰ ਵੀਰਾਂ ਦਾ ਅਸੀਂ ਵੱਧ ਤੋਂ ਵੱਧ ਸਾਥ ਦਿੰਦੇ ਰਹਾਂਗੇ। ਇਹ ਵੱਧ ਤੋਂ ਵੱਧ ਚੜ੍ਹ ਕੇ ਮੈਂ ਕਹਿੰਦਾ ਵੀਰਾਂ ਦਾ ਮੈਂ ਬਹੁਤ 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 ਧੰਨਵਾਦ ਕਰਦਾ ਵੀ ਜਿਹੜਾ ਵੀਰਾਂ ਨੇ ਇਹ ਬਹੁਤ ਬਹੁਤ ਇਹ ਸ਼ਲਾਘਾਯੋਗ ਕੰਮ ਹੈ ਇਹਨਾਂ ਦਾ।
ਦੇਸਾਂ ਵਿਦੇਸਾਂ ਤੋਂ ਜਿੰਨੀ ਵੀ ਸੰਗਤ ਦੇਖ ਰਹੀ ਹੈ ਜੀ, ਸਾਰਿਆਂ ਨੂੰ ਗੁਰਫਤਿਹ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਉਪਰਾਲਾ ਜੀ ਸ਼੍ਰੀ ਗਣੇਸ਼ ਕਲੱਬ ਢਿਲਵਾਂ ਦਾ ਤੇ ਬਲੱਡ ਜਿਹੜੀ ਲਾਈਫ ਡੋਨਰ ਸੁਸਾਇਟੀ ਬਰਨਾਲਾ ਉਹਨਾਂ ਦਾ ਮਾਨਵਤਾ ਦੀ ਸੇਵਾ ਜੀ। ਬਲੱਡ ਡੋਨਰ ਆ ਜਿਹੜਾ ਬਹੁਤ ਵਧੀਆ, ਕਿਉਂਕਿ ਐਮਰਜੈਂਸੀ ਜਦੋਂ ਲੋੜ ਪੈਂਦੀ ਆ ਫਿਰ ਬਲੱਡ ਬੈਂਕਾਂ ਨੂੰ ਲੋਕ ਜਾਂਦੇ ਆ, ਇੱਥੇ ਬਿਨਾਂ ਹੀ ਪੱਖਪਾਤ ਤੋਂ ਜਿਹੜਾ ਬਲੱਡ ਮਿਲਦਾ। ਬਹੁਤ ਵਧੀਆ ਉਪਰਾਲਾ ਜਿਹੜੇ ਨੌਜਵਾਨ ਪਿੰਡਾਂ ਦੇ ਵਿੱਚ ਉਪਰਾਲਾ ਕਰਕੇ ਇਹੋ ਜਿਹੇ ਦਿਹਾੜਿਆਂ 'ਤੇ ਇਹ ਕੈਂਪ ਲਵਾਉਂਦੇ ਆ, ਇੱਕ ਸੋਨੇ ਦੇ ਸੁਹਾਗੇ ਵਾਲੀ ਗੱਲ।
ਇਹੀ ਸੁਨੇਹਾ ਜੀ, ਰਲ ਮਿਲ ਕੇ ਸਾਡੇ ਗੁਰੂ ਸਾਹਿਬ ਨੇ ਜਿਹੜੇ ਸਿਧਾਂਤ ਪਹਿਲੀ ਪਾਤਸ਼ਾਹ ਤੋਂ ਲੈ ਕੇ ਦਸਵੀਂ ਪਾਤਸ਼ਾਹ ਤੱਕ ਜਿਹੜਾ ਦੋ ਬਿਆਲੀ ਸਾਲਾਂ ਦੀ ਉਮਰ ਦੇ ਵਿੱਚ ਖੰਡੇ ਬਾਟੇ ਨੂੰ ਮੂੰਹ ਲਵਾ ਕੇ ਸਾਰੀ ਮਾਨਵਤਾ ਨੂੰ ਇੱਕ ਕੀਤਾ ਸੀ, ਇਹਦਾ ਸੁਨੇਹਾ ਇੱਕ ਹੀ ਹੈ ਵੀ ਸਾਰੀ ਮਨੁੱਖਤਾ ਇੱਕ ਹੈ। ਅਸੀਂ ਰਲ ਮਿਲ ਕੇ ਜਿਹੜੇ ਆਪਦੇ ਤਿਉਹਾਰ ਜਿਹੜੇ ਮਨਾਉਂਦੇ ਹਾਂ। ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਹੜੀ ਪਰਮਾਤਮਾ ਵੱਲੋਂ ਜ਼ਿੰਦਗੀ ਦਿੱਤੀ ਗਈ ਆ ਉਹਨੂੰ ਮਾਣੋ, ਆਪਣੀ ਲਾਈਫ ਨੂੰ ਇੰਜੋਏ ਕਰੋ। ਮਨੁੱਖਤਾ ਦੀ ਸੇਵਾ ਦੇ ਨਾਲ ਨਾਲ ਇਹ ਤੋਂ ਵੱਡਾ ਕੋਈ ਸਕੂਨ ਨਹੀਂ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸ਼੍ਰੀ ਗਣੇਸ਼ ਸ਼ਕਤੀ ਕਲੱਬ ਢਿਲਵਾਂ ਤੇ ਬਲੱਡ ਡੋਨਰ ਸੋਸਾਇਟੀ ਬਰਨਾਲਾ ਦਾ ਵਧਾਈ ਦੇ ਪਾਤਰ ਨੇ ਕਿ ਅੱਜ ਇੱਥੇ ਇਕੱਤੀਵਾਂ ਖੂਨਦਾਨ ਕੈਂਪ ਲਵਾਇਆ। ਤੇ ਆਪਣੀ ਕੌਮ ਹੈ ਜਿਹੜੀ ਉਹ ਹਮੇਸ਼ਾ ਲੰਗਰਾਂ ਦੇ ਦਾਨ, ਖੂਨ ਦੇ ਦਾਨ ਕਰਦੀ ਹੈ, ਦਾਨੀ ਕੌਮ ਹੈ। ਤੇ ਇਹ ਖੂਨ ਦਾਨ ਕਰਦੇ ਆ ਕਿਸੇ ਵੀ ਗਰੀਬ ਗੁਰਬੇ ਦਾ, ਕਿਸੇ ਨੂੰ ਵੀ ਖੂਨ ਦੀ ਲੋੜ ਹੁੰਦੀ ਹੈ ਤਾਂ ਉਹਦੀ ਜ਼ਰੂਰਤ ਪੂਰੀ ਹੋ ਜਾਂਦੀ ਹੈ। ਬਾਕੀ ਸਭ ਨੂੰ ਨੰਬਰ ਵੀ ਪ੍ਰੋਵਾਈਡ ਕਰਵਾਏ ਨੇ, ਜਿੰਨੇ ਵੀ ਦਾਨੀ ਸੱਜਣ ਖੂਨ ਦੇ ਕੇ ਗਏ ਨੇ ਉਹਨਾਂ ਨੂੰ ਬਲੱਡ ਬਲੱਡ ਬੈਂਕ ਦੇ ਨੰਬਰ ਪ੍ਰੋਵਾਈਡ ਕਰਵਾਏ ਨੇ ਕਿ ਕਿਸੇ ਨੂੰ ਵੀ ਮੌਕੇ ਤੇ ਖੂਨ ਦੀ ਜ਼ਰੂਰਤ ਹੋਵੇ ਤਾਂ ਉਹ ਬੰਦਾ ਇੱਕ ਫੋਨ ਕਰੇ ਤਾਂ ਬੰਦੇ ਉੱਥੇ ਜਾ ਕੇ ਖੂਨਦਾਨ ਕਰਕੇ ਆਉਣਗੇ। ਤੇ ਬਾਕੀ ਧੰਨਵਾਦ ਕਰਦੇ ਆ ਬਾਈ ਸਾਰਿਆਂ ਦਾ ਤੇ ਜਿੰਨੇ ਇੱਥੇ ਸੱਜਣ ਪਹੁੰਚ ਕੇ ਆ ਕੇ ਹਾਜ਼ਰੀਆਂ ਲਵਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸਾਡੇ ਵੱਲੋਂ ਸ੍ਰੀ ਗਣੇਸ਼ ਸ਼ਕਤੀ ਕਲੱਬ ਵੱਲੋਂ ਬਲੱਡ ਡੋਨਰ ਸਿਟੀ ਬਰਨਾਲਾ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੀਰਾਂ ਨੇ ਤੇ ਉਹ ਭੈਣਾਂ ਨੇ ਵੱਧ ਚੜ੍ਹ ਕੇ ਬਲੱਡ ਡੋਨੇਟ ਕੀਤਾ। ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਦੇ ਵਿੱਚ ਖਾਲਸਾ ਸਾਜਨਾ ਦਿਵਸ ਵਿਸ਼ੇਸ਼ ਥਾਂ ਰੱਖਦਾ ਹੈ। ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਜ਼ਲੂਮਾਂ ਦੀ ਰੱਖਿਆ ਦੇ ਲਈ, ਜ਼ਾਲਮਾਂ ਦੀ ਭੱਖਿਆ ਦੇ ਲਈ ਇੱਕ ਨਿਵੇਕਲਾ ਨਵਾਂ ਪੰਥ ਸਾਜਿਆ। ਇਸ ਦਿਹਾੜੇ ਨੂੰ ਸੰਸਾਰ ਪੱਧਰ ਦੇ ਵਿੱਚ ਹਰੇਕ ਸਾਲ ਤੇਰਾਂ ਅਪ੍ਰੈਲ ਨੂੰ ਸੰਗਰਾਂਦ ਦੇ ਦਿਹਾੜੇ ਤੇ ਮਨਾਇਆ ਜਾਂਦਾ ਹੈ। ਨਗਰ ਢਿਲਵਾਂ ਜ਼ਿਲ੍ਹਾ ਬਰਨਾਲਾ ਦੇ ਵਿੱਚ ਵੀ ਹਰੇਕ ਸਾਲ ਵਾਂਗ ਅੱਜ ਸਾਲਾਨਾ ਜੋੜ ਮੇਲਾ ਵਿਸਾਖੀ ਖਾਲਸਾ ਸਾਜਨਾ ਦਿਵਸ ਮਨਾਇਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੀਆਂ ਸਿੱਖ ਸੰਗਤਾਂ ਨੇ ਆ ਕੇ ਇਸ਼ਨਾਨ ਕੀਤਾ, ਦਰਬਾਰ ਸਾਹਿਬ ਮੱਥਾ ਟੇਕਿਆ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਵਾ ਕੇ ਲੰਗਰਾਂ ਦੇ ਵਿੱਚ ਹਾਜ਼ਰੀਆਂ ਲਵਾਈਆਂ ਨੇ, ਰਾਗੀ ਢਾਡੀ ਕਥਾਵਾਚਕ ਪ੍ਰਚਾਰਕਾਂ ਤੋਂ ਸਿੱਖ ਇਤਿਹਾਸ ਸਰਵਣ ਕੀਤਾ ਹੈ। ਇਸ ਮੌਕੇ ਤੇ ਨਗਰ ਦੀਆਂ ਸਿੱਖ ਸੰਗਤਾਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਸੇਵਾ ਕੀਤੀ ਗਈ ਹੈ। ਸਮੁੱਚੇ ਨਗਰ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਵੱਲੋਂ, ਪੰਚਾਇਤਾਂ ਵੱਲੋਂ, ਕਲੱਬਾਂ ਵੱਲੋਂ, ਰਾਜਨੀਤਿਕ ਸਮਾਜਿਕ ਜਥੇਬੰਦੀਆਂ ਵੱਲੋਂ ਇਹ ਉਪਰਾਲਾ ਕਰਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਨੂੰ, ਸੰਗਤਾਂ ਦੀ ਸੇਵਾ ਨੂੰ ਸੁਚੱਜਾ ਬਣਾਉਣ ਵਾਸਤੇ ਸਹਿਯੋਗ ਕੀਤਾ ਗਿਆ ਹੈ।
ਖੂਨਦਾਨ ਕੈਂਪ ਲਾਇਆ ਗਿਆ। ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨੌਜਵਾਨਾਂ ਵੱਲੋਂ ਨਿਭਾਈਆਂ ਗਈਆਂ ਨੇ। ਜੋੜਾ ਘਰ ਦੇ ਵਿੱਚ ਸੇਵਾ, ਲੰਗਰਾਂ ਦੇ ਵਿੱਚ ਸੇਵਾ ਨਿਭਾਈ ਗਈ ਹੈ। ਨੇੜਲੇ ਪਿੰਡਾਂ ਦੇ ਵਿੱਚੋਂ ਸੰਗਤਾਂ ਨੇ ਇਕੱਠੇ ਹੋ ਕੇ ਲੰਗਰਾਂ ਲਈ ਰਸਦਾਂ ਇਕੱਠੀਆਂ ਕੀਤੀਆਂ ਨੇ, ਲੰਗਰਾਂ ਦਾ ਪ੍ਰਬੰਧ ਕੀਤਾ। ਸੋ ਬਹੁਤ ਖੁਸ਼ੀ ਦਾ ਦਿਹਾੜਾ ਹੈ। ਅਸੀਂ ਸਾਰੇ ਸੰਸਾਰ ਦੇ ਵਿੱਚ ਇਸ ਗੱਲ ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਨਗਰ ਢਿਲਵਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਹੈ, ਜਿੱਥੇ ਇਲਾਕੇ ਦੀਆਂ ਸਿੱਖ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ। ਸਾਰੇ ਸੰਸਾਰ ਲਈ ਇਹ ਖੁਸ਼ੀ ਦਾ ਦਿਹਾੜਾ ਹੈ, ਖਾਲਸਾ ਸਾਜਨਾ ਦਿਵਸ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ। ਇਸ ਦਿਹਾੜੇ ਦੇ ਮੌਕੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਢਿੱਲਵਾਂ ਵੱਲੋਂ ਮੈਂ ਬਤੌਰ ਮੈਨੇਜਰ ਸਾਰੀਆਂ ਸਿੱਖ ਸੰਗਤਾਂ ਨੂੰ ਇਸ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦੀ ਕਾਮਨਾ ਕਰਦਾ ਕਿ ਸੰਸਾਰ ਦਾ ਹਰੇਕ ਵਿਅਕਤੀ, ਸਿੱਖ ਧਰਮ ਦਾ ਹਰੇਕ ਵਿਅਕਤੀ ਅੰਮ੍ਰਿਤ ਛਕ ਕੇ ਬਾਣੀ ਤੇ ਬਾਣੇ ਦੇ ਨਾਲ ਜੁੜੇ। ਕੱਲ੍ਹ ਚੌਦਾਂ ਤਰੀਕ ਨੂੰ ਅੰਮ੍ਰਿਤ ਸੰਚਾਰ ਗੁਰਦੁਆਰਾ ਸਾਹਿਬ ਵਿਖੇ ਕੀਤਾ ਜਾਣਾ ਹੈ, ਜਿੱਥੇ ਆਪ ਸਭਨਾਂ ਨੂੰ ਪਹੁੰਚਣ ਦੀ ਅਪੀਲ ਹੈ। ਅੰਮ੍ਰਿਤ ਪਾਨ ਕਰਕੇ ਬਾਣੀ ਤੇ ਬਾਣੇ ਨਾਲ ਜੁੜਨ ਦੀ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦਾ ਕੋਈ ਦੇਖਿਆ ਨਹੀਂ, ਰੋ ਪਿਆ, ਅੱਖਾਂ 'ਚੋਂ ਪਾਣੀ ਆ ਗਿਆ।
ਹੱਥ ਜੋੜ ਕੇ ਬੇਨਤੀ ਹੈ ਜੀ, ਝੂਠੇ ਗਲਾਸ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੋਰਾ ਸਿੰਘ ਢਿੱਲਵਾਂ, ਹਲਕਾ ਇੰਚਾਰਜ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਜਿਹੜਾ ਗਣੇਸ਼ ਕਲੱਬ ਢਿੱਲਵਾਂ ਨੇ ਉਪਰਾਲਾ ਕੀਤਾ, ਇਹ ਪਹਿਲਾਂ ਤਾਂ ਜਿਵੇਂ ਸੋਲਾਂ ਸੌ ਨੜਿਨਵੇਂ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਸਾਜਨਾ ਦਿਵਸ ਦਾ ਜਿਹੜਾ ਤਿਉਹਾਰ ਸਾਡੇ ਲਈ ਖੁਸ਼ੀ ਤੇ ਬੜਾ ਨਿਹਾਇਤ ਦਾ ਮੌਕਾ ਹੈ, ਤੇ ਨੌਜਵਾਨਾਂ ਨੇ ਜਿਹੜਾ ਇਹ ਖੂਨਦਾਨ ਦਾ, ਇਹਦੇ ਵਿੱਚ ਵੀ ਜਿਹੜੀ ਸਾਡੀ ਜਾਤ ਪਾਤ ਹੈ, ਜਿਵੇਂ ਗੁਰੂ ਸਾਹਿਬ ਨੇ ਜਾਤ ਪਾਤ ਨੂੰ ਦੂਰ ਕੀਤਾ ਸੀ, ਇਸੇ ਕਰਕੇ ਉਵੇਂ ਇਹ ਬਲੱਡ ਜਿਹੜਾ ਲੈਂਦੇ ਆ, ਇਹ ਬਲੱਡ ਕਿਸੇ ਦਾ ਵੀ ਹੋ ਸਕਦਾ, ਪਤਾ ਨਹੀਂ ਕਿਹੜੇ ਬੰਦੇ ਦੇ ਲੱਗਣਾ, ਇਹ ਬ੍ਰਾਹਮਣ ਦੇ ਵੀ ਲੱਗਣਾ, ਇਹ ਜੱਟ ਦੇ ਵੀ ਲੱਗਣਾ, ਇਹਦੇ ਵਿੱਚ ਸਾਰਿਆਂ ਦਾ ਰਲਵਾਂ ਖੂਨ ਆ। ਉਵੇਂ ਤੇ ਉਵੇਂ ਇਹ ਜਾਤੀਵਾਦ ਤੋਂ ਉੱਪਰ ਉੱਠ ਕੇ ਸਾਡਾ ਜਿਹੜਾ ਸਿਸਟਮ ਆ, ਇਹ ਨੌਜਵਾਨਾਂ ਨੇ ਬਹੁਤ ਵਧੀਆ ਕੀਤਾ। ਇਹ ਨਾ ਇਹ ਵਧਾਈ ਦੇ ਪਾਤਰ ਹੈ। ਤੇ ਸਾਡੇ ਨਗਰ ਦੇ ਵਿੱਚ ਜਿਹੜੇ ਬਾਹਰੋਂ ਆ ਕੇ ਓਂਕਾਰ ਸਿੰਘ ਜੀ, ਇੱਧਰ ਆਪਣੇ ਸੁਖਸੀਰ ਸਿੰਘ ਜੀ ਸਮਾਜ ਸੇਵੀ ਨੇ, ਰਾਮ ਸਿੰਘ ਜੀ ਢਿੱਲਵਾਂ ਬਲਾਕ ਪ੍ਰਧਾਨ ਸਾਡੇ ਨਾਲ ਨੇ ਬੀਕੇਯੂ ਰਾਜੇਵਾਲ ਦੇ। ਇਹ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੇ ਉਪਰਾਲੇ ਜੇ ਨੌਜਵਾਨ ਕਰਦੇ ਰਹਿਣਗੇ ਤਾਂ ਅਸੀਂ ਨਸ਼ਿਆਂ ਤੋਂ ਦੂਰ ਹੋ ਜਾਂਗੇ। ਜਿਹੜੀ ਮੈਂ ਕਹਿੰਦਾ ਕਿ ਅਸੀਂ ਜਿਹੜਾ ਬਦਲਾਅ ਲੈ ਕੇ ਆਂਦਾ ਸੀ, ਸਾਨੂੰ ਇਹ ਸੀ ਕਿ ਇਹ ਜਿਹੜੇ ਨਸ਼ੇ ਨੂੰ ਠੱਲ ਪਾਊਗੀ, ਪਰ ਨਸ਼ਾ ਪਿਛਲੀਆਂ ਸਰਕਾਰਾਂ ਨਾਲੋਂ ਵੀ ਅੱਗੇ ਵੱਧ ਗਿਆ ਕਿ ਹਰ ਜਗ੍ਹਾ ਤੇ ਚਿੱਟਾ ਸਰੇਆਮ ਵਿਕਦਾ, ਚਿੱਟਾ ਨੌਜਵਾਨਾਂ ਤੱਕ ਜਿਵੇਂ ਆਪਾਂ ਮੂੰਗਫਲੀ ਸਪਲਾਈ ਕਰ ਦਿੰਦੇ ਹਾਂ, ਐਂ ਹੋ ਜਾਂਦਾ। ਇਹ ਨੌਜਵਾਨਾਂ ਦਾ ਬਹੁਤ ਵਧੀਆ ਉਪਰਾਲਾ ਗਾ। ਇਹੀ ਕਹਿ ਮੈਂ ਸੰਦੇਸ਼ ਦਊਂਗਾ ਕਿ ਅੱਗੇ ਤੋਂ ਵੀ ਇਹ ਨੌਜਵਾਨ ਉਪਰਾਲਾ ਕਰਦੇ ਰਹਿਣ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਓਂਕਾਰ ਸਿੰਘ ਬਰਾੜ, ਭਾਰਤੀ ਕਿਸਾਨ ਯੂਨੀਅਨ ਏਕਤਾ ਪੰਜਾਬ ਦੇ ਸੂਬਾ ਪ੍ਰਧਾਨ। ਅੱਜ ਜਿਹੜਾ ਨੌਜਵਾਨਾਂ ਵੱਲੋਂ ਕੈਂਪ ਲਵਾਇਆ ਗਿਆ, ਹਰ ਸਾਲ ਦੀ ਤਰ੍ਹਾਂ ਇੱਥੇ ਕੈਂਪ ਲਾਇਆ ਜਾਂਦਾ। ਸ੍ਰੀ ਗਣੇਸ਼ ਸ਼ਕਤੀ ਕਲੱਬ ਜਿਹੜਾ ਢਿੱਲਵਾਂ, ਇਹਦੇ ਸਹਿਯੋਗ ਨਾਲ ਤੇ ਜਿਹੜੀ ਬਲੱਡ ਡੋਨਰ ਸੁਸਾਇਟੀ ਬਰਨਾਲਾ ਦੇ ਨਾਲ ਇੱਥੇ ਜਿਹੜਾ ਆਏ ਸਾਲ ਖੂਨਦਾਨ ਕੈਂਪ ਲਾਉਂਦੇ ਆ, ਕਿਉਂਕਿ ਅੱਜ ਦਾ ਦਿਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਖਾਲਸਾ ਪੰਥ ਜਿਹੜਾ ਸਾਜਿਆ ਗਿਆ ਸੀ, ਉਹਨਾਂ ਨੇ ਸ਼ਮਸ਼ੀਰ ਰਾਹੀਂ ਖੂਨ ਮੰਗਿਆ ਸੀ। ਭਾਵੇਂ ਕਿ ਅੱਜ ਸਾਡੇ ਨੌਜਵਾਨਾਂ ਦਾ ਖੂਨ ਆ ਨਾਤਾ ਡੋਲਿਆ ਜਾ ਰਿਹਾ ਪੰਜਾਬ ਦੀ ਧਰਤੀ ਤੇ, ਕਿਸੇ ਨੂੰ ਅੱਤਵਾਦੀ, ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ, ਸਰੇਆਮ ਕਤਲੇਆਮ ਹੋ ਰਿਹਾ, ਪਰ ਜਿਹੜੇ ਇਹ ਨੌਜਵਾਨ ਨੇ ਇਹ ਇੱਕ ਵੱਡਾ ਮੈਸੇਜ ਦਿੰਦੇ ਨੇ ਵੀ ਜਿਹੜਾ ਸਾਡੇ ਅੰਦਰ ਖੂਨ ਹੈਗਾ ਉਹ ਕਿਸੇ ਦੇ ਕੰਮ ਆ ਸਕੇ। ਕਿਸੇ ਭੈਣ ਨੂੰ ਪ੍ਰੋਬਲਮ ਆਉਂਦੀ ਆ, ਉਹਦੇ ਬੇਬੀ ਹੋਣ ਵਾਲਾ ਹੁੰਦਾ, ਜਾਂ ਕਿਸੇ ਦਾ ਅਚਾਨਕ ਐਕਸੀਡੈਂਟ ਹੋ ਜਾਂਦਾ, ਹਰ ਰੋਜ਼ ਸੜਕਾਂ 'ਤੇ ਐਕਸੀਡੈਂਟ ਹੁੰਦੇ ਆ, ਤੇ ਇਹਨਾਂ ਨੂੰ ਅੱਧੀ ਰਾਤ ਨੂੰ ਫੋਨ ਮਾਰੋ, ਇਹ ਨੌਜਵਾਨ ਆਪਦਾ ਕਿਰਾਇਆ ਲਾ ਕੇ ਜਾ ਕੇ ਸਾਨੂੰ ਬਲੱਡ ਆ ਜਿਹੜਾ ਉਹ ਮੁਹੱਈਆ ਕਰਾਉਂਦੇ ਆ। ਬਹੁਤ ਵੱਡਾ ਉਪਰਾਲਾ। ਅੱਜ ਸਾਰੇ ਸੱਜਣ ਸਾਡੇ ਗੋਰਾ ਸਿੰਘ ਜੀ ਖੜੇ ਆ, ਭਾਈ ਜਗਸੀਰ ਸਿੰਘ ਜੀ ਖੜੇ ਆ, ਗੁਰਤੇਜ ਸਿੰਘ ਜੀ, ਨਿਰਮਲ ਸਿੰਘ ਜੀ ਝਿੰਜਰ, ਸਾਰੇ ਨੌਜਵਾਨਾਂ ਨੇ ਰਲ ਕੇ ਇਹ ਜਿਹੜਾ ਪ੍ਰੋਗਰਾਮ ਕੀਤਾ ਗਾ। ਤੇ ਅਸੀਂ ਤੁਹਾਡਾ ਵਿਸ਼ੇਸ਼ ਤੌਰ ਤੇ ਪ੍ਰੈਸ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੀ ਇਹ ਸਾਡੀ ਆਵਾਜ਼ ਆ, ਇਹ ਪੰਜਾਬ ਤੱਕ ਜਿਹੜਾ ਮੈਸੇਜ ਆ ਸਾਡਾ, ਤੁਸੀਂ ਇਹ ਪ੍ਰੈਸ ਰਾਹੀਂ ਜਿਹੜਾ ਸਾਡਾ ਪਹੁੰਚਾਉਂਦੇ ਹੋ।
ਮੈਂ ਰਾਮ ਸਿੰਘ, ਬਲਾਕ ਪ੍ਰਧਾਨ, ਪਿੰਡ ਢਿੱਲਵਾਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅਸੀਂ ਮਤਲਬ ਸਾਨੂੰ ਹੁਕਮ ਹੋਇਆ ਸੀਗਾ ਜੀ ਗੁਰੂ ਘਰ ਬੰਨਿਓ, ਜੋ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਵਿਸਾਖੀ ਦਾ ਦਿਹਾੜਾ, ਉਹਨੂੰ ਅਸੀਂ ਮੁੱਖ ਰੱਖਦੇ ਹੋਏ ਜੋ ਸਾਡਾ ਸੇਵਾ ਦਾ ਅੱਜ ਸਾਨੂੰ ਮੌਕਾ ਮਿਲਿਆ, ਅਸੀਂ ਸਾਰਾ ਭਾਈਚਾਰਕ ਸਾਂਝ ਨਾਲ ਅਸੀਂ ਇਕੱਠੇ ਹੋ ਕੇ ਜੋ ਕਿਣਕਾ ਕਿਣਕੇ ਦੇ ਹਿਸਾਬ ਨਾਲ ਸਾਰਿਆਂ ਨੇ ਇਕਜੁੱਟਤਾ ਹੋ ਕੇ ਸਾਰਿਆਂ ਨੇ ਸੇਵਾ ਕੀਤੀ ਹੈ। ਪ੍ਰਸ਼ਾਦੇ ਬਣਾਏ ਗਏ ਨੇ, ਸਬਜ਼ੀਆਂ ਬਣਾਈਆਂ ਗਈਆਂ ਨੇ, ਉਹਦੇ ਵਾਸਤੇ ਜੋ ਬਾਹਰੋਂ ਸੰਗਤ ਆ ਰਹੀ ਹੈ ਵੀ ਉਹਨਾਂ ਵਾਸਤੇ ਕੋਈ ਦਿੱਕਤ ਨਾ ਆਵੇ। ਦੇਖੋ, ਗੱਲ ਤਾਂ ਇਹ ਹੈ ਜੀ ਵੀ ਜਿਵੇਂ ਮੈਂ ਪਿੱਛੇ ਜੇ ਵੀਡੀਓ ਦੇਖਦਾ ਸੀਗਾ, ਤੁਸੀਂ ਕੱਲ੍ਹ ਪਰਸੋਂ ਦੀ ਲਾ ਲਓ, ਜਿੱਥੋਂ ਆਪਣੇ ਖੁੱਡੀਆਂ ਦੇ ਬੇਟੇ ਗਏ ਸੀਗੇ, ਉੱਥੇ ਵੋਟਾਂ ਮੰਗਣ ਗਏ ਸੀ। ਉੱਥੇ ਲੋਕਾਂ ਦਾ ਇੰਨਾ ਕੁ ਬੁਰਾ ਹਾਲ ਹੈ ਵੀ ਤਿੰਨ ਵਾਰੀ ਹੋ ਗਏ, ਕਹਿੰਦੇ ਵੀ ਸਾਡੀ ਤਿੰਨ ਵਾਰੀ ਸਾਡੀਆਂ ਫਸਲਾਂ ਮਰ ਗਈਆਂ, ਵੀ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਵੀ ਵਾਅਦੇ ਕਰਕੇ ਸਰਕਾਰ ਕਹਿੰਦੀ ਹੈ ਗਰਦੌਰੀਆਂ ਮਗਰੋਂ ਹੋਣਗੀਆਂ ਅਤੇ ਤੁਹਾਡੇ ਪਹਿਲਾਂ ਖਾਤਿਆਂ ਦੇ ਵਿੱਚ ਪੇਮੈਂਟ ਪਾਈ ਜਾਊਗੀ। ਇਹਦਾ ਕਰਕੇ ਵੀ ਲੋਕਾਂ ਨੇ ਉੱਥੇ ਬੁਰੀ ਤਰ੍ਹਾਂ ਇਹ ਮਾਨ ਸਰਕਾਰ ਨੂੰ ਭਜਾਇਆ ਹੈ ਅਤੇ ਚਾਹੀਦਾ ਵੀ ਹੈ ਜੋ ਉਹਨਾਂ ਨੇ ਪਹਿਲਾਂ ਵਾਅਦੇ ਕਰਕੇ ਮਤਲਬ ਵੋਟਾਂ ਲੈਤੀਆਂ ਸੀ, ਬਟੋਰੀਆਂ ਸੀ, ਜਾਂ ਹਜ਼ਾਰ ਹਜ਼ਾਰ ਬੀਬੀਆਂ ਨੂੰ ਦੇਵਾਂਗੇ ਅਸੀਂ, ਬੀਬੀਆਂ ਦੇ ਖਾਤੇ ਪਾਵਾਂਗੇ, ਜੋ ਵੀ ਇਨਕਲਾਬ ਲਿਆਵਾਂਗੇ ਜਾਂ ਅਸੀਂ ਮਤਲਬ ਇੱਕ ਹਰੀ ਕ੍ਰਾਂਤੀ ਲਿਆਵਾਂਗੇ। ਇਹਦੇ ਵਿੱਚ ਧਾਲੀਵਾਲ ਸਾਹਿਬ, ਤੁਹਾਡੇ ਮੈਂ ਚੈਨਲ ਦੇ ਮਨਾ ਵੀ ਇਹ ਇਹ ਜਿਹੜੀ ਸਰਕਾਰ ਹੈ ਬਿਲਕੁਲ ਇਹ ਝੂਠੀ ਸਰਕਾਰ ਹੈ, ਬਿਲਕੁਲ ਲੋਕਾਂ ਨਾਲ ਮਤਲਬ ਗੁੰਮਰਾਹ ਕਰਨ ਵਾਲੀ ਸਰਕਾਰ ਹੈ। ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਲੋਕਾਂ, ਜਿਹੜੇ ਪੰਜਾਬ ਦੇ ਲੋਕ ਨੇ, ਵੀ ਇਹਨਾਂ ਨੂੰ ਮਤਲਬ ਸਿਰੇ ਤੋਂ ਨਕਾਰਿਆ ਜਾਵੇ, ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਅਤੇ ਜੋ ਵੀ ਸਰਕਾਰ ਜੋ ਵੀ ਕੰਮ ਕਰਨ ਦੇ ਸਮਰੱਥ ਹੋਊਗੀ, ਜਿਹੜੀ ਵੀ ਸਰਕਾਰ ਹੋਊਗੀ, ਕੋਈ ਵੀ ਵਾਅਦਾ ਕਰਦੀ ਹੈ, ਪਰ ਇਹਨਾਂ ਨੇ ਤਾਂ ਸਿਰੇ ਦੀ ਹੱਦ ਕਰਤੀ। ਪਰ ਜੋ ਵੀ ਸਰਕਾਰ ਕੋਈ ਚੰਗਾ ਚੁਣਨਾ ਚਾਹੁੰਦੀ ਹੈ ਅਤੇ ਲੋਕ ਕੁਛ ਸੋਚ ਸਮਝ ਕੇ ਫੈਸਲਾ ਲੈਣ। ਜੋ ਪਹਿਲਾ ਫੈਸਲਾ ਲਿੱਤਾ ਗਿਆ ਉਹਨੇ ਬੁਰੀ ਤਰ੍ਹਾਂ ਮਤਲਬ ਪੰਜਾਬ ਨੂੰ ਪਿੱਛੇ ਤਰ੍ਹਾਂ ਕੀਤਾ ਹੈ ਅਤੇ ਅੱਗੇ ਵਾਸਤੇ ਆਪਾਂ ਇਹ ਕਹਿੰਦੇ ਹਾਂ ਵੀ ਲੋਕ ਸੋਚ ਸਮਝ ਕੇ।
ਗੋਰਾ ਸਿੰਘ ਢਿੱਲਵਾਂ। ਸਾਡੇ ਲਈ ਬਹੁਤ ਹੀ ਖੁਸ਼ੀ ਤੇ ਨਿਹਾਇਤ ਦਾ ਮੌਕਾ ਹੈ ਕਿ ਜੋ ਸਾਡੇ ਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਵਿਸਾਖੀ ਮਨਾਈ ਜਾਂਦੀ ਹੈ। ਸੋਲਾਂ ਸੌ ਨੜਿਨਵੇਂ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਊਚ ਨੀਚਤਾ ਨੂੰ ਇੱਕ ਕਰਕੇ ਤੇ ਬ- ਵੱਖਰੀ ਕੌਮ ਸਾਜੀ ਸੀ। ਉਸ ਨੂੰ ਪਕਾਮ ਜਿਹੜਾ ਸੀਗਾ ਉਹ ਸਾਰਿਆਂ ਨੂੰ ਦੇ ਕੇ ਗਏ ਨੇ ਤੇ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਮੌਕਾ ਹੈ। ਤੇ ਸਾਡੇ ਨਗਰ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਅੰਦਰ ਜਿਹੜੀ ਸੰਗਤ ਆ ਆਲੇ ਦੁਆਲੇ ਤੋਂ, ਹਲਕੇ ਤੋਂ, ਪਿੰਡਾਂ ਤੋਂ, ਦੂਰ ਦੁਰਾਡੇ ਤੋਂ ਨਤਮਸਤਕ ਹੋਣ ਆਉਂਦੀ ਹੈ। ਉਸ ਕਰਕੇ ਸਾਨੂੰ ਗੁਰਦੁਆਰਾ ਸਾਹਿਬ ਤੋਂ ਇੱਕ ਹੁਕਮ ਜਾਰੀ ਕੀਤਾ ਗਿਆ ਸੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਨੂੰ, ਜਿਹਦੇ ਵਿੱਚ ਬਲਾਕ ਪ੍ਰਧਾਨ ਰਾਮ ਸਿੰਘ ਦੀ ਅਗਵਾਈ ਥੱਲੇ ਤੇ ਹੋਰ ਕੁਲਵੰਤ ਸਿੰਘ, ਸਾਰੇ ਸੱਜਣ ਮੱਘਰ ਸਿੰਘ ਜੀ ਮੌੜ ਤੇ ਮੇਰੀਆਂ ਭੈਣਾਂ ਤੇ ਮਾਤਾਵਾਂ ਸਾਰੀਆਂ ਨੇ ਇਕੱਠੇ ਹੋ ਕੇ ਅਸੀਂ ਇਸ ਨੂੰ ਕਿ ਲੰਗਰ ਨੂੰ ਵੰਡ ਕੇ ਅਸੀਂ ਇੱਕ ਮਜ਼੍ਹਬੀ ਸਿੱਖਾਂ ਦੀ ਧਰਮਸ਼ਾਲਾ ਜਿਹੜੀ ਸਾਡੀ ਵੱਖਰੀ ਹੈ, ਇਹਦੇ ਵਿੱਚ ਅਸੀਂ ਇਹ ਲੰਗਰ ਤਿਆਰ ਕਰਕੇ ਗੁਰੂ ਘਰੇ ਭੇਜਿਆ ਕਿ ਉੱਥੇ ਕੋਈ ਤੋੜ ਨਾ ਆਵੇ ਤੇ ਨਤਮਸਤਕ ਹੋਣ ਆਈਆਂ ਸੰਗਤਾਂ ਦਾ ਮਾਣ ਸਨਮਾਨ ਕੀਤਾ ਜਾਵੇ। ਆਪ ਸਾਂਝ ਬਾਰੇ ਤਾਂ ਅਸੀਂ ਕਹਿੰਦੇ ਹਾਂ ਕਿ ਜਿਵੇਂ ਕਿ ਸਭੇ ਸਾਂਝੀ ਬਾਲ ਸੈਨ ਕੋਈ ਨ ਦਿਸੈ ਬਾਹਰਾ ਜੀਓ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਬਾਬੇ ਨਾਨਕ ਨੇ ਸਾਨੂੰ ਜਿਹੜਾ ਮਕਾਮ ਦਿੱਤਾ ਗੁਰਬਾਣੀ ਦੇ ਅੰਦਰ, ਉਸ ਕਰਕੇ ਅਸੀਂ ਸਾਰੇ ਭਾਈਚਾਰਕ ਸਾਂਝ ਬਣਾ ਕੇ ਉਹਨਾਂ ਦੇ ਪੈਰੋਕਾਰ ਬਣ ਕੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ।